ਬੀਤੇ ਕੱਲ੍ਹ ਅੰਮ੍ਰਿਤਸਰ ਵਿਖੇ ਹਵਾਲਾਤੀ ਦਾ ਮੈਡੀਕਲ ਕਰਾਉਣ ਜਾ ਰਹੇ ਪੁਲਿਸ ਅਫਸਰ ਕੋਲੋਂ ਛੁਡਵਾ ਕੇ ਭੱਜੇ ਹਵਾਲਾਤੀ ਨੂੰ ਪਿੱਛੇ ਭੱਜ ਕੇ ਪੁਲਿਸ ਅਫਸਰ ਨੇ ਜਦ ਫੜਿਆ ਤਾਂ ਉਸ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਮ੍ਰਿਤਕ ਪਰਮਜੀਤ ਸਿੰਘ ਗੁਰਦਾਸਪੁਰ ਦੇ ਪਿੰਡ ਵੀਲੇ ਦਾ ਰਹਿਣ ਵਾਲਾ ਸੀ। ਆਪਣੇ ਪਿੱਛੇ ਦੋ ਬੱਚੇ, ਪਤਨੀ ਔਰ ਵਿਧਵਾ ਬਜ਼ੁਰਗ ਮਾਂ ਨੂੰ ਵਿਲਕਦੇ ਛੱਡ ਕੇ ਸ਼ਹੀਦ ਹੋ ਗਿਆ। ਇਸ ਦੁੱਖ ਦੀ ਘੜੀ ਵਿੱਚ ਸਾਰੇ ਇਲਾਕੇ ਦੇ ਲੋਕ, ਰਾਜਨੀਤਿਕ ਲੋਕ ਤੇ ਤਮਾਮ ਇਲਾਕੇ ਭਰ ਤੋਂ ਲੋਕ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਹਨ ਤੇ ਪੂਰੇ ਇਲਾਕੇ ਦੇ ਵਿੱਚ ਮਾਹੌਲ ਗਮਗੀਨ ਬਣਿਆ ਹੋਇਆ ਹੈ। ਮ੍ਰਿਤਕ ਪਰਮਜੀਤ ਸਿੰਘ ਦੀ ਬੇਟੀ ਵਿਦੇਸ਼ ਵਿੱਚ ਰਹਿੰਦੀ ਹੈ, ਜਿਸ ਦੀ ਉਡੀਕ ਕੀਤੀ ਜਾ ਰਹੀ ਹੈ ਤਾਂ ਜੋ ਉਸ ਦਾ ਸੰਸਕਾਰ ਕੀਤਾ ਜਾ ਸਕੇ।
ਮੇਰਾ ਨਾਂ ਰਜਿੰਦਰ ਸਿੰਘ ਖਾਲਸਾ ਜੀ। ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ, ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜ਼ਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲਓ ਵਿਚਰਦੇ ਹੈਗੇ, ਬਹੁਤਾ ਅਸੀਂ ਵਿਚਰਦੇ ਹਾਂ। ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਾਤ ਰੱਖਦੇ ਸੀਗੇ। ਪਰਿਵਾਰ 'ਚ ਇੱਕ ਉਹਦੀ ਬੇਟੀ ਹੈ, ਇੱਕ ਬੇਟਾ ਵਾ ਤੇ ਇੱਕ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੀ। ਤੇ ਨਹੀਂ, ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ, ਸਿਰਫ ਨੌਕਰੀ ਸੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ, ਉਹਨੇ ਸ਼ਹਾਦਤ ਦਾ ਜਾਮ ਪੀਤਾ ਵਾ, ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ, ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ, ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ। ਉਹ ਆਮ ਜਿੱਦਾਂ ਅਸੀਂ ਆ, ਅਸੀਂ ਗੁਰਸਿੱਖ ਹਾਂ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ, ਸਾਰਾ ਉਹਨਾਂ ਦਾ ਗੁਰਸਿੱਖਾਂ ਵਾਂਗਰਾ ਸੀਗਾ ਸਿਸਟਮ।
ਹੋ ਗਈ ਸੀ ਪਰਮਜੀਤ ਹੋਰਾਂ ਨੂੰ ਪੁਲਿਸ 'ਚ ਨੌਕਰੀ ਕਰਦੇ ਅੰਦਾਜ਼ਾ?
ਮੇਰੇ ਵਿਆਹ ਤੋਂ ਪਹਿਲਾਂ ਦੀ ਦੂਰ ਕਰਦੇ, ਮੇਰੇ 27 ਸਾਲ ਵਿਆਹ ਨੂੰ ਮੈਰਿਜ ਆ ਹੋਏ ਲੱਗਾ।
ਸਾਡੀ ਥੋੜੇ ਦਿਨ ਪਹਿਲੇ।
ਕੱਲ ਜਦੋਂ ਹਾਦਸਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਖਬਰ ਮਿਲੀ ਔਰ ਜਾਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਗਏ ਤੁਹਾਡਾ ਪਰਿਵਾਰਕ ਜਿਹੜੀ ਗੱਲ?
ਪਰਿਵਾਰਕ ਗੱਲਾਂ ਇਹ ਹੋਈ ਵੀ ਸਵੇਰੇ ਉੱਠੇ, ਪਾਣੀ ਪੀਤਾ, ਰੋਟੀ ਪਾਣੀ, ਚਾਹ ਪਾਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ। ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ, ਅਸੀਂ ਚੱਲ ਗਏ ਬਾਅਦ ਵਿੱਚ। ਵੀ ਕਹਿੰਦੇ ਮੇਰਾ ਖਾਣਾ ਲੈ ਕੇ ਆ ਜਿਓ, ਅਸੀਂ ਲੈ ਗਏ। ਹੋਰ ਕੋਈ ਗੱਲ ਨਹੀਂ ਕੀਤੀ।
ਫਿਊਚਰ ਪਲੈਨਿੰਗ ਕੀ ਸੀ, ਜਿਹੜਾ ਘਰ ਬਹਿ ਕੇ ਕੋਈ ਸੁਪਨੇ ਸਜਾਏ ਸੀ, ਉਹ ਕੀ ਸੀ?
ਬੱਚਿਆਂ ਦੇ ਹੀ ਵੀ ਚਲੋ ਗੁੜੀਆ ਤੇ ਬਾਹਰ ਹੀ ਆ, ਆਪਣੀ ਜਗ੍ਹਾ, ਬੱਚਾ ਹੀ ਆ। ਇਹਦਾ ਹੀ ਸੋਚਦੇ ਸੀ ਵੀ ਚੱਲ ਇਹ ਵੀ ਬਾਹਰ ਚੱਲ ਜੇ, ਫਿਰ ਅਸੀਂ ਵੀ ਚੱਲ ਜਾਣਾ ਸੀ।
ਹੁਣ ਅੱਜ ਜਦੋਂ ਪਿਤਾ ਨਹੀਂ ਰਹੇ ਸੀ, ਕਿੱਦਾਂ ਦੇਖਦੇ ਹੋ ਬੱਚੇ ਦਾ ਭਵਿੱਖ?
ਧੁੰਦਲਾ ਹੀ ਆ ਭਵਿੱਖ, ਕਾਹਦਾ ਭਵਿੱਖ, ਹੁਣ ਤੇ ਇਹਦੇ ਬਿਨਾਂ ਕੁਛ ਦਿਖਦਾ ਹੀ ਨਹੀਂ।
ਪਿਤਾ।
ਔਰ ਪੁੱਤਰ ਜਦੋਂ ਆਪਸ 'ਚ ਬੈਠਦੇ ਸੀ, ਕੀ ਗੱਲਾਂ ਕਰਦੇ?
ਜਦੋਂ ਮਤਲਬ ਮੈਂ ਲੈਣ ਜਾਂਦਾ ਸੀ ਡਿਊਟੀ ਤੋਂ, ਛੱਡਣ ਜਾਂਦਾ ਸੀ ਆਉਂਦਿਆਂ।
ਰੋਜ਼ ਅੰਮ੍ਰਿਤਸਰ ਲੈਣ?
ਹਾਂ, ਛੱਡਣ ਜਾਂਦਾ ਸੀ ਕਿ ਠੰਡ ਬੜੀ, ਮੈਂ ਕਿਹਾ ਪਾਪਾ ਨਹੀਂ ਜਾਣਾ ਉੱਦਾਂ ਵੀ ਮੈਂ ਛੱਡ ਕੇ ਆਉਂਦਾ, ਕੋਈ ਗੱਲ ਨਹੀਂ। ਕਹਿੰਦੇ ਚੱਲ ਠੀਕ ਆ, ਮੈਂ ਛੱਡ ਕੇ ਆਉਣਾ। ਗੱਡੀ ਵੀ ਨਹੀਂ ਚਲਾਉਣ ਦੇਣੀ। ਮੈਂ ਕਿਹਾ ਧੁੰਦ ਬੜੀ ਪੈਂਦੀ ਆ, ਐਵੇਂ ਕਿਤੇ ਵੱਜ ਜੂਗੀ। ਅਤੇ ਉਹ ਗੱਲਾਂ ਕਰਦੇ ਨਾ, ਅੱਜ ਮੈਂ ਉੱਥੇ ਗਿਆ, ਅੱਜ ਉੱਥੇ ਗਿਆ, ਅੱਜ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ। ਸਾਰਾ ਗੱਲਾਂ ਕਰਦੇ ਆਉਂਦੇ ਹਾਂ, ਸਾਡੇ ਰਾਹ 'ਚ ਹੀ ਜਾਂਦਿਆਂ ਵੀ ਕਰਦੇ ਹੁੰਦੇ ਹਾਂ ਵੀ ਅੱਜ ਆਹ ਕੰਮ ਹੈ, ਸਾਨੂੰ ਅੱਜ ਇੱਥੇ ਜਾਣਾ ਅਸੀਂ। ਸਾਰਾ ਇਹੀ ਗੱਲਾਂ ਕਰਦੇ ਹੁੰਦੇ ਹਾਂ ਅਸੀਂ।
ਉੱਦਾਂ ਤੁਹਾਡੇ ਭਵਿੱਖ ਨੂੰ ਲੈ ਕੇ ਕਿੰਨੇ ਕੁ ਚਿੰਤਿਤ ਸੀ, ਕੀ ਗੱਲਾਂ ਕਰਦੇ?
ਇਹੋ ਹੀ ਉਹਨਾਂ ਨੂੰ ਮਤਲਬ ਵੀ ਮੈਂ ਫੋਰਨ ਚੱਲ ਜਾਂ, ਅਤੇ ਉਹਨਾਂ ਦਾ ਇਹ ਪਲੈਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਛ ਹੋਇਆ ਵੀ ਅਸੀਂ ਵੀ ਨਾਲ ਸਾਰੇ ਚੱਲ ਜਾਈਏ। ਅਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ, ਫਿਰ ਮੈਂ ਛੱਡ ਦੇਣੀ। ਇਹੀ ਉਹਨਾਂ ਦਾ ਪਲੈਨ।
ਜਦੋਂ ਇਹ ਖਬਰ ਆਉਂਦੀ ਤੁਹਾਨੂੰ, ਫਿਰ ਤੁਸੀਂ ਕਿੱਥੇ ਸੀ ਔਰ ਕੀ ਗੱਲ ਹੋਈ?
ਮਤਲਬ ਮੈਂ ਰੋਟੀ ਦੇਣ ਜਾਣ ਡਿਆ ਸੀ ਉਹਨਾਂ ਨੂੰ, ਮਤਲਬ ਦੁਪਹਿਰ ਵਾਲੀ, ਅਤੇ ਮੈਂ ਉੱਥੇ ਮਤਲਬ ਚੌਂਕੀ ਦੇ ਲਾਗੇ ਹੀ ਪਹੁੰਚਿਆ ਸੀ ਅਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਅਤੇ ਹੋਸਪਿਟਲ ਦਾਖਲ ਆ। ਫਿਰ ਮੈਂ ਉੱਥੇ ਸਿੱਧਾ ਹੋਸਪਿਟਲ ਚਲ ਗਿਆ ਅਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ।
ਅੱਜ ਪਿਤਾ ਦਾ ਸਾਇਆ ਸਿਰ ਤੇ ਉੱਤੇ, ਆਪਣੇ ਬਾਰੇ, ਆਪਣੇ ਪਰਿਵਾਰ ਦੇ ਭਵਿੱਖ ਬਾਰੇ ਕਿੱਦਾਂ ਸੋਚਦੇ?
ਹਾਲੇ ਤਾਂ ਕੁਛ ਨਹੀਂ ਸੋਚਦਾ ਇਸ ਬਾਰੇ।